ਅਕਸਰ ਹੀ ਬੈਂਕਾਂ ਦੇ ਵੱਲੋਂ ਆਪਣੇ ਉਪਭੋਗਤਾਵਾਂ ਨੂੰ ਲੋਕਰ ਦੀ ਸਹੂਲਤ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਪਭੋਗਤਾ ਆਪਣੇ ਕੀਮਤੀ ਸਮਾਨ, ਸੋਨਾ ਚਾਂਦੀ ਦੇ ਗਹਿਣੇ ਅਤੇ ਹੋਰ ਦਸਤਾਵੇਜ਼ਾਂ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ। ਪੰਜਾਬ ਨੈਸ਼ਨਲ ਬੈਂਕ ਦੀ ਦਿੱਲੀ ਸ਼ਾਖਾ ਨਾਲ ਜੁੜਿਆ ਹੋਇਆ ਇੱਕ ਮਾਮਲਾ ਸਾਹਮਣੇ ਆਇਆ, ਜਿਸ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ ਅਤੇ ਅਜਿਹਾ ਮਹਿਸੂਸ ਕਰੋਗੇ ਕਿ ਬੈਂਕ ਦੇ ਲੋਕਰ ਦੇ ਵਿੱਚ ਪਿਆ ਹੋਇਆ ਤੁਹਾਡਾ ਕੀਮਤੀ ਸਮਾਨ ਅਸੁਰੱਖਿਅਤ ਹੈ। ਇਹ ਵੇਖੋ ਪੂਰੀ ਖਬਰ। ਬੈਂਕਾਂ ਦੇ ਵੱਲੋਂ ਆਪਣੇ ਉਪਭੋਗਤਾਵਾਂ ਨੂੰ ਲੋਕਰ ਦੀ ਸਹੂਲਤ ਉਪਲਬਧ ਕਰਵਾਈ ਗਈ ਹੈ ਅਤੇ ਲੋਕਰ ਨੂੰ ਲੈ ਕੇ ਉਪਭੋਗਤਾ ਆਪਣੇ ਕੀਮਤੀ ਸਮਾਨ ਨੂੰ ਉਸ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਨੇ ਅਤੇ ਫਿਰ ਇਹ ਸਮਝ ਲੈਂਦੇ ਨੇ ਕਿ ਉਹਨਾਂ ਦਾ ਕੀਮਤੀ ਸਮਾਨ ਬੈਂਕ ਦੇ ਲੋਕਰ ਦੇ ਵਿੱਚ ਪਿਆ ਹੋਇਆ ਸੁਰੱਖਿਅਤ ਹੈ। ਪਰ ਇਹ ਸ਼ਾਇਦ ਤੁਹਾਡੀ ਗਲਤਫਹਿਮੀ ਹੈ, ਕਿਉਂਕਿ ਹੁਣ ਬੈਂਕਾਂ ਦੇ ਲੋਕਰ ਦੇ ਵਿੱਚ ਰੱਖਿਆ ਹੋਇਆ ਸੋਨਾ, ਪੈਸਾ ਅਤੇ ਦਸਤਾਵੇਜ਼ ਸੁਰੱਖਿਅਤ ਨਹੀਂ। ਨਵੀਂ ਦਿੱਲੀ ਦੀ ਜੰਗਪੁਰਾ ਇਲਾਕੇ 'ਚ ਸਥਿਤ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਵਿੱਚੋਂ ਜੋ ਮਾਮਲਾ ਸਾਹਮਣੇ ਆਇਆ ਹੈ, ਉਸ ਨੂੰ ਜਾਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਦਰਅਸਲ ਪੰਜਾਬ ਨੈਸ਼ਨਲ ਬੈਂਕ ਦੀ ਜੰਗਪੁਰਾ ਬ੍ਰਾਂਚ ਦੇ ਵਿੱਚ ਬੈਂਕ ਅਧਿਕਾਰੀਆਂ ਦੀ ਅਣਗਹਿਲੀ ਕਰਕੇ ਲੋਕਰ ਦੇ ਵਿੱਚ ਰੱਖੇ ਦੋ ਕਰੋੜ ਦੀ ਕੀਮਤ ਦੇ ਸੋਨੇ ਦੇ ਗਹਿਣੇ ਗਾਇਬ ਹੋ ਗਏ ਨੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਬੈਂਕ ਦੇ ਅਧਿਕਾਰੀਆਂ ਨੂੰ ਵੀ ਇਸ ਘਟਨਾ ਦੇ ਬਾਰੇ ਭਿਣਕ ਤੱਕ ਨਹੀਂ ਲੱਗੀ ਅਤੇ ਜਦੋਂ ਲੋਕਰ ਦਾ ਮਾਲਕ ਬੈਂਕ ਪਹੁੰਚਿਆ ਅਤੇ ਉਸਨੇ ਲੋਕਰ ਖੁਲਵਾਇਆ ਤਾਂ ਪੂਰੇ ਕਾਂਡ ਦਾ ਖੁਲਾਸਾ ਹੋਇਆ। ਘਟਨਾ ਤੋਂ ਬਾਅਦ ਨਿਜ਼ਾਮੂਦੀਨ ਥਾਣੇ ਦੇ ਵਿੱਚ ਮਾਮਲਾ ਦਰਜ ਕਰਵਾਇਆ ਗਿਆ, ਪਰ ਇਸ ਘਟਨਾ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ। ਜਾਣਕਾਰੀ ਦੇ ਮੁਤਾਬਕ ਲੋਕਰ ਦੇ ਮਾਲਕ ਜਸ਼ਪਾਲ ਦੇ ਪੰਜਾਬ ਨੈਸ਼ਨਲ ਬੈਂਕ ਦੀ ਇੱਕੋ ਬ੍ਰਾਂਚ ਦੇ ਵਿੱਚ ਦੋ ਲੋਕਰ ਨੇ ਅਤੇ ਉਹ ਪਿਛਲੇ ਵੀਹ ਸਾਲਾਂ ਤੋਂ ਇਹਨਾਂ ਨੂੰ ਚਲਾ ਰਿਹਾ ਹੈ। ਦਰਅਸਲ ਜਸ਼ਪਾਲ ਪਿਛਲੇ ਕਈ ਦਿਨਾਂ ਤੋਂ ਬੈਂਕ ਦੇ ਗੇੜੇ ਮਾਰ ਰਿਹਾ ਸੀ ਅਤੇ ਲੋਕਰ ਖੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਨੂੰ ਦਿੱਤੀ ਗਈ ਚਾਬੀ ਅਤੇ ਉਸ ਦੇ ਕੋਲ ਮੌਜੂਦ ਹੋਰ ਚਾਬੀ ਨਾਲ ਲੋਕਰ ਨਹੀਂ ਸੀ ਖੁੱਲ੍ਹ ਰਿਹਾ, ਜਿਸ ਤੋਂ ਬਾਅਦ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਬੈਂਕ ਦੇ ਲੋਕਰ ਦਾ ਤਾਲਾ ਬਦਲਿਆ ਜਾ ਚੁੱਕਿਆ ਹੈ ਅਤੇ ਵਾਰ-ਵਾਰ ਕਹਿਣ ਤੇ ਬੈਂਕ ਦੇ ਵੱਲੋਂ ਲੋਕਰ ਬਣਾਉਣ ਵਾਲੀ ਕੰਪਨੀ ਦੇ ਸਟਾਫ ਨੂੰ ਬੁਲਾਇਆ ਗਿਆ ਹੈ। ਜਦੋਂ ਜਸ਼ਪਾਲ ਦੀ ਮੌਜੂਦਗੀ ਦੇ ਵਿੱਚ ਲੋਕਰ ਖੋਲ੍ਹਿਆ ਗਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਯਸ਼ਪਾਲ ਦੰਗ ਰਹਿ ਗਿਆ ਕਿ ਲੋਕਰ ਦੇ ਵਿੱਚ ਪਏ ਉਸ ਦੇ ਦੋ ਕਰੋੜ ਦੀ ਕੀਮਤ ਵਾਲੇ ਸੋਨੇ ਦੇ ਗਹਿਣੇ ਉੱਥੇ ਮੌਜੂਦ ਨਹੀਂ ਸੀ ਅਤੇ ਲੋਕਰ ਬਿਲਕੁਲ ਖਾਲੀ ਸੀ। ਇਸ ਤੋਂ ਪਤਾ ਲੱਗਿਆ ਕਿ ਦਸ ਜੁਲਾਈ ਨੂੰ ਦੋ ਔਰਤਾਂ ਬੈਂਕ ਦੇ ਵਿੱਚ ਆਈਆਂ ਸਨ। ਸ਼ਸ਼ੀ ਅਤੇ ਆਸ਼ਾ ਨਾਂ ਦੀਆਂ ਇਹਨਾਂ ਮਹਿਲਾਵਾਂ ਨੇ ਲੋਕਰ ਨੂੰ ਖੁਲਵਾਇਆ ਸੀ ਅਤੇ ਲੋਕਰ ਟੁੱਟੇ ਹੋਣ ਦੀ ਵੀਡੀਓ ਜਦੋਂ ਅਸਲ ਮਾਲਕ ਯਸ਼ਪਾਲ ਨੂੰ ਵਿਖਾਈ ਗਈ ਤਾਂ ਉਸਨੇ ਆਪਣੇ ਸਮਾਨ ਦੀ ਪਹਿਚਾਣ ਕਰ ਲਈ ਅਤੇ ਤੁਰੰਤ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ। ਭਾਵੇਂ ਪੁਲਿਸ ਨੇ ਮਹਿਲਾ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਇਸ ਸਾਰੀ ਘਟਨਾ ਨੇ ਬੈਂਕ ਦੇ ਮੁਲਾਜ਼ਮਾਂ ਅਤੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਉੱਪਰ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਆਖਰ ਕਿਸੇ ਆਧਾਰ ਤੇ ਕਿਸੇ ਹੋਰ ਦਾ ਲੋਕਰ ਤੋੜ ਕੇ ਸਮਾਨ ਕਿਸੇ ਹੋਰ ਨੂੰ ਦਿੱਤਾ ਗਿਆ ਹੈ।
ਸੋ ਇੱਥੇ ਜ਼ਿਕਰ ਕਰ ਦਈਏ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਅਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਮੇਂ-ਸਮੇਂ ਤੇ ਅਜਿਹੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਤਕਰੀਬਨ ਦੋ ਸਾਲ ਪਹਿਲਾਂ ਗਾਜ਼ੀਆਬਾਦ ਦੇ ਵਿੱਚ ਪੰਜਾਬ ਨੈਸ਼ਨਲ ਦੀ ਬ੍ਰਾਂਚ ਦੇ ਵਿੱਚ ਵੀ ਅਜਿਹੀ ਘਟਨਾ ਸਾਹਮਣੇ ਆਈ ਸੀ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਤਕਰੀਬਨ ਗਿਆਰਾਂ ਸਾਲ ਪਹਿਲਾਂ ਜਲੰਧਰ ਦੀ ਇੱਕ ਬ੍ਰਾਂਚ ਦੇ ਵਿੱਚੋਂ ਵੀ ਚਾਲੀ ਲੋਕਰ ਖਾਲੀ ਕਰ ਦਿੱਤੇ ਗਏ ਸਨ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਵੀ ਚੋਰਾਂ ਨੇ ਪੰਜਾਬ ਨੈਸ਼ਨਲ ਬੈਂਕ ਦੀ ਫਿਲੌਰ ਬ੍ਰਾਂਚ ਦੇ ਵਿੱਚ ਪੰਜ ਲੋਕਰਾਂ ਨੂੰ ਖਾਲੀ ਕਰ ਦਿੱਤਾ ਸੀ। ਸੋ ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਬੈਂਕਾਂ ਦੇ ਵਿੱਚ ਲੋਕਰ ਹੀ ਸੁਰੱਖਿਅਤ ਨਹੀਂ ਤਾਂ ਫਿਰ ਲੋਕਾਂ ਨੂੰ ਕੀ ਫਾਇਦਾ ਹੈ? ਸੋ ਤੁਹਾਡਾ ਵੀ ਜੇਕਰ ਕਿਸੇ ਵੀ ਬੈਂਕ ਦੀ ਬ੍ਰਾਂਚ ਦੇ ਵਿੱਚ ਕੋਈ ਲੋਕਰ ਹੈ ਅਤੇ ਤੁਹਾਡਾ ਕੀਮਤੀ ਸਮਾਨ ਉਸ ਲੋਕਰ ਦੇ ਵਿੱਚ ਪਿਆ, ਤਾਂ ਸਮੇਂ-ਸਮੇਂ ਤੇ ਜਾਂਚ ਜ਼ਰੂਰ ਕਰਦੇ ਰਹੋ। ਸੋ ਕਿਤੇ ਇਹ ਨਾ ਹੋਵੇ ਕਿ ਤੁਸੀਂ ਆਪਣਾ ਸਮਾਨ ਸੁਰੱਖਿਅਤ ਸਮਝ ਕੇ ਘਰ ਦੇ ਵਿੱਚ ਚੈਨ ਦੀ ਨੀਂਦ ਸੋ ਰਹੇ ਹੋਵੋ ਤੇ ਪਿੱਛੋਂ ਕੋਈ ਹੋਰ ਲੋਕਰ ਦੇ ਵਿੱਚ ਪਏ ਸਮਾਨ ਤੇ ਹੱਥ ਸਾਫ਼ ਕਰੇ। ਸੋ ਸਾਵਧਾਨੀ ਵਿੱਚ ਹੀ ਬਚਾਏ। Bureau report, Hamdard T V.